ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।
ਤੁਸੀਂ ਦੇਖ ਸਕਦੇ ਹੋ ਕਿ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਜੋ ਆਪ ਦੇ ਉਮੀਦਵਾਰ ਨੇ, ਉਹਨਾਂ ਦਾ ਭਰਵਾਂ ਸਵਾਗਤ ਹੈ ਜਿਹੜਾ ਪਿੰਡ ਰਾਜੂ ਬੇਲਾ ਦੇ ਵਿੱਚ ਪਹੁੰਚੇ ਨੇ ਕਾਦੀਆਂ ਹਲਕੇ ਦੇ ਵਿੱਚ ਤੇ ਭਰਵਾਂ ਸਵਾਗਤ ਹੈ ਜਿਹੜਾ ਕੀਤਾ ਜਾ ਰਿਹਾ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਇੱਕੋ ਗੱਲ ਕਹਿਣੀ ਆ ਕਿ ਵੇਖੋ, ਐਮਪੀ ਅਸੀਂ ਕਿੰਨੇ ਵੇਖੇ ਆ, ਕਦੀ ਐਮਪੀ ਕੋਈ ਤੁਹਾਡੇ ਪਿੰਡ ਆਇਆ ਅਜੇ ਤੱਕ? ਕੋਈ ਵੀ ਐਮਪੀ ਨਹੀਂ ਆਇਆ। ਸੰਨੀ ਦਿਓਲ ਤੁਸੀਂ ਬਣਾਇਆ, ਵਿਨੋਦ ਖੰਨਾ ਬਣਾਇਆ, ਕਿੰਨੇ ਐਮਪੀ ਬਣਾ ਕੇ ਵੇਖ ਲਏ, ਭਾਜਪਾ ਦੇ ਬਣਾ ਕੇ ਵੇਖ ਲਏ, ਕਾਂਗਰਸ ਦੇ ਬਣਾ ਕੇ ਵੇਖ ਲਏ, ਕੋਈ ਜੇ ਤੁਹਾਡੇ ਪਿੰਡ ਆਇਆ ਹੋਵੇ ਤਾਂ ਦੱਸ ਦਿਓ।
ਕਲਸੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਰਦਾਰ ਜਗਰੂਪ ਸਿੰਘ ਸੇਖਵਾਂ ਜਿੰਦਾਬਾਦ, ਸਰਦਾਰ ਜਗਰੂਪ ਸਿੰਘ ਸੇਖਵਾਂ ਜਿੰਦਾਬਾਦ। ਅਸੀਂ ਅੱਜ ਪਿੰਡ ਰਾਜੂ ਬੇਲਾ ਪਹੁੰਚਣ ਤੇ ਬਹੁਤ ਧੰਨਵਾਦ ਕਰਦੇ ਹਾਂ। ਸਾਡਾ ਭਰਾ ਵਾ ਸ਼ੈਰੀ ਕਲਸੀ, ਅਸੀਂ ਨੇ ਕਦੀ ਮੰਤਰੀ ਵਾਲੀ ਗੱਲ ਕੋਈ ਨਹੀਂ ਵੇਖੀ ਅਸੀਂ।
ਮੈਂ ਕਹੂੰਗਾ ਕਰੰਟ ਚੈੱਕ ਕਰ ਲਾ ਪਹਿਲਾਂ ਝਾੜੂ ਵਾਲਾ।
ਕਲਸੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕਲਸੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਦੋਵੇਂ ਬਾਹਾਂ ਖੜੀਆਂ ਕਰਕੇ ਆਵਾਜ਼ ਹੋਣੀ ਚਾਹੀਦੀ ਹੈ। ਲਾਗਲੇ ਅਗਲੇ ਪਿੰਡਾਂ ਨੂੰ ਪਤਾ ਲੱਗ ਜਾਏ ਵੀ ਇੱਥੇ ਝਾੜੂ ਫਿਰ ਗਿਆ, ਹੁਣ ਅੱਗੇ ਆਉਣ ਲੱਗੇ। ਯਾਰੋ, ਦੋਵੇਂ ਬਾਹਾਂ ਖੜੀਆਂ ਕਰਕੇ ਉਹ ਬੋਲਣ ਤੇ ਦੋ, ਇਹ ਜ਼ਿਆਦਾ ਹੀ ਕਾਹਲੇ। ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਇਹ 4 ਨੂੰ ਪਤਾ ਲੱਗੂ ਤੁਹਾਨੂੰ ਜੀ, ਇਹ ਕਿੱਧਰ ਨੂੰ ਝਾੜੂ ਫੇਰਦਾ ਹੈ। ਇਹ ਕਾਦੀਆਂ ਵਾਲੇ ਬੜੇ ਅੱਕੇ ਪਏ ਨੇ ਇਸ ਟਾਈਮ ਜੀ। ਬੜੀਆਂ ਆਫਤਾਂ ਆਈਆਂ, ਬੜਾ ਕੁਝ ਹੋਇਆ, ਪਰ ਕਹਿਣ ਦਾ ਭਾਵ 4 ਨੂੰ ਪਤਾ ਲੱਗੂਗਾ। ਇਹਨਾਂ ਨੇ ਝਾੜੂ ਦੇ ਨਾਲ ਨਾਲ ਪੋਚਾ ਵੀ ਫੇਰਨਾ ਹੈ। ਕੀ ਤੁਹਾਨੂੰ ਮੈਂ ਦੱਸਦਾ, ਤੁਸੀਂ ਇਹਨਾਂ ਤਿੰਨਾਂ ਪਾਰਟੀਆਂ ਨੂੰ ਪੁੱਛ ਲਿਓ ਮੁਕਾਬਲਾ ਕਿਹਦੇ ਨਾਲ। ਬੀਜੇਪੀ ਨੂੰ ਪੁੱਛੋ, ਉਹ ਕਹਿੰਦੀ ਸਾਡਾ ਮੁਕਾਬਲਾ ਝਾੜੂ ਨਾਲ ਜੀ। ਅਕਾਲੀਆਂ ਨੂੰ ਪੁੱਛੋ, ਉਹ ਕਹਿੰਦੇ ਝਾੜੂ ਨਾਲ। ਕਾਂਗਰਸ ਨੂੰ ਪੁੱਛੋ, ਉਹ ਕਹਿੰਦੇ ਝਾੜੂ ਨਾਲ ਜੀ। ਮੁਕਾਬਲਾ ਤੇ ਇਹੋ ਬਣਾਈ ਜਾਂਦੇ, ਸਾਡਾ ਤੇ ਆ ਸੰਗਤ ਹੈ ਜੀ, ਇਹੋ ਹੀ ਹੈ ਸਾਡੇ ਕੋਲ। ਔਰ ਜਿੱਧਰ ਸੰਗਤ ਹੋਵੇ, ਜਿੱਧਰ ਪਰਿਵਾਰ ਹੋਣ, ਫਿਰ ਮੁਕਾਬਲੇ ਨਹੀਂ ਰਹਿ ਜਾਂਦੇ।
ਅੱਜ ਜਿਹੜਾ ਰੋਡ ਸ਼ੋਅ ਚੱਲ ਰਿਹਾ ਆਮ ਆਦਮੀ ਪਾਰਟੀ ਦਾ, ਮੈਂ ਵਧਾਈ ਦੇਣੀ ਚਾਹੁੰਦਾ ਆਪਣੇ ਪਿੰਡ ਵਾਸੀਆਂ ਨੂੰ ਖਾਸ ਕਰਕੇ ਵੀ ਇੰਨਾ ਠਾਠਾਂ ਮਾਰਦਾ ਇਕੱਠ ਔਰ ਸਾਨੂੰ ਹਾਈ ਕਮਾਂਡ ਨੇ ਐਡਾ ਵਧੀਆ ਲੀਡਰ ਜੋ ਅਮਨ ਸ਼ੇਰ ਸ਼ੈਰੀ ਕਲਸੀ ਆ, ਨੌਜਵਾਨ ਮੁੰਡਾ, ਅੱਗੇ ਉਹਨੂੰ ਐਮਐਲਏ ਬਣਾਇਆ ਸੀ, ਉਹਨੇ ਕੰਮ ਕਰਕੇ ਬਟਾਲੇ ਵਿੱਚ ਵਿਖਾਏ ਆ। ਅੱਗੇ ਅਸੀਂ 20-25 ਸਾਲ ਪਛੜੇ ਰਹੇ ਆ। ਵਿਨੋਦ ਖੰਨਾ ਜੀ ਆਏ ਆ, ਮਗਰੋਂ ਆਪਣੇ ਸੰਨੀ ਦਿਓਲ ਜੀ ਆਏ, ਜਿਹੜੇ 5 ਸਾਲ ਲੋਕਾਂ ਦੀ ਸਾਰ ਨਹੀਂ ਲਈ। ਔਰ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਆ, ਪਿੰਡ ਰਾਜੂ ਬੇਲੇ ਚੋਂ ਬਹੁਤ ਵੱਡੀ ਲੀਡ ਨਾਲ ਜਿਤਾ ਕੇ ਘੱਲਾਵਾਂਗੇ। ਹਲਕਾ ਕਾਦੀਆਂ ਚੋਂ ਬਲਾਕ ਪ੍ਰਧਾਨ ਹੋਣ ਦੇ ਨਾਤੇ ਹਲਕਾ ਕਾਦੀਆਂ ਚੋਂ ਪੂਰਨ ਆਸ ਆ, ਆਪਾਂ ਘੱਟੋ ਘੱਟ 10,000 ਦੀ ਲੀਡ ਨਾਲ ਆਮ ਆਦਮੀ ਪਾਰਟੀ ਸ਼ੈਰੀ ਕਲਸੀ ਨੂੰ ਜਿਤਾਵਾਂਗੇ ਜੀ।